ਕੋਈ ਗੱਲ ਨਹੀਂ ਵੀਰ ਜੀ, ਜਿੰਨੀ ਵੀ ਛੇਤੀ ਹੋ ਸਕਦੀ ਹੈ ਨਾ, ਉਨੀ ਛੇਤੀ ਤੁਸੀਂ ਰਿਸ਼ਤਾ ਲੱਭੋ ਉਹਦਾ। ਅਸੀਂ ਦਲਜੀਤ ਦਾ ਵਿਆਹ ਕਰ ਦੇਣਾ ਵਾ। ਕੋਈ ਗੱਲ ਨਹੀਂ ਵੀਰ ਜੀ, ਇੱਕ ਅੱਗੇ ਬਾਹਰ ਹੈਗਾ ਵਾ ਤੇ ਜੇ ਨਾ ਵੀ ਜਾਊਗਾ ਬਾਹਰ ਤੇ ਕੋਈ ਗੱਲ ਨਹੀਂ, ਘਰ ਬਥੇਰਾ ਕੰਮ ਵਾ। ਦਸ ਕਿੱਲੇ ਮੁੰਡੇ ਦੇ ਪੈਲੀ ਦੇ ਆ ਤੇ ਉਹ ਵੀ ਚੱਲ ਕੇ ਘਰ ਸਾਂਭਣਾ ਹੀ ਆ ਕਿਸੇ ਨੇ। ਰਿਸ਼ਤਾ ਜਿੱਥੇ ਵੀ ਲੱਭਦਾ ਵਾ ਨਾ ਤੇ ਤੁਸੀਂ ਲੱਭੋ, ਤੇ ਸਾਡੀ ਇਹ ਵੀ ਬਰਾਤ ਸਾਂਭ ਲੈਣ, ਅਸੀਂ ਲੈਣਾ ਦੇਣਾ ਕੱਖ ਨਹੀਂ ਆ। ਕੋਈ ਨਹੀਂ, ਕੁੜੀਆਂ ਵਰਗੀ ਕੁੜੀ ਆ, ਉਹ ਤੇ ਮਰਜ਼ੀ ਤੇ ਮੇਰੀ ਚੱਲਣੀ ਆ, ਜੋ ਕਰਨਾ ਮੈਂ ਹੀ ਕਰਨਾ ਵਾ। ਨਹੀਂ ਨਹੀਂ, ਮੁੰਡੇ ਨੇ ਨਹੀਂ ਵੇਖਣੀ, ਨਾ ਅਸੀਂ ਕਦੀ ਵੇਖਿਆ। ਮੈਂ ਵੱਡੇ ਦੀ ਨਹੀਂ ਵੀ ਵੇਖੀ ਤੇ ਮੈਂ ਉਹ ਆਪ ਹੀ ਮੈਂ ਕਰਕੇ ਆਈ ਹਾਂ ਵੱਡੇ ਦੀ ਵੀ। ਤੇ ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਵੀ ਹੁੰਦੀ ਆ ਕਰੋ ਤੁਸੀਂ। ਕੋਈ ਨਹੀਂ, ਅਸੀਂ ਵੱਡੇ ਵਾਰੀ ਵੀ ਨਹੀਂ ਸੀ ਕੁੜੀ ਵੇਖੀ ਤੇ ਨਾ ਹੀ ਇਹਦੇ ਵਾਰੀ ਵੇਖਣੀ ਆ। ਤੇ ਤੁਸੀਂ ਰਿਸ਼ਤਾ ਛੇਤੀ ਲੱਭੋ ਤੇ ਅਸੀਂ ਵਿਆਹ ਕਰ ਦੇਣਾ ਵਾ ਇਹਦਾ।
ਮੰਮੀ ਮੇਰੇ ਰਿਸ਼ਤੇ ਦੀ ਗੱਲ ਕਰਨ ਡੇ ਆ। ਮੰਮੀ ਨੂੰ ਕੀ ਹੋ ਗਿਆ ਵਾ? ਮੰਮੀ ਤੇ ਕਹਿੰਦੇ ਸੀ ਹਜੇ ਤੇਰਾ ਵਿਆਹ ਨਹੀਂ ਹੈ ਕਰਨਾ। ਨਾਲੇ ਮੈਂ ਤੇ ਸੰਦੀਪ ਨਾਲ ਵਿਆਹ ਕਰਾਉਣਾ ਵਾ, ਇਹ ਪਤਾ ਨਹੀਂ ਕਿੱਥੇ ਰਿਸ਼ਤਾ ਲੱਭੀ ਜਾਣ ਡੇ ਆ। ਸੰਦੀਪ ਨਾਲ ਗੱਲ ਕਰਨੀ ਪੈਣੀ ਆ ਕਿ ਘਰੇ ਗੱਲ ਕਰ ਲਾ, ਇਹ ਤੇ ਮੇਰਾ ਵਿਆਹ ਹੋਏ ਨਹੀਂ। ਇੱਥੇ ਗੱਲ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਨਾ ਮੈਂ ਸੰਦੀਪ ਨਾਲ ਗੱਲ ਕਰਦਾ ਵਾਂ ਕਿ ਸੰਦੀਪ ਇੱਕ ਵਾਰੀ ਮੈਨੂੰ ਮਿਲਣ ਆ, ਉਹਨੂੰ ਮੈਂ ਦੱਸਦਾ ਸਾਰੀ ਗੱਲ ਕਿ ਆਹ ਗੱਲ ਚੱਲਣ ਡਈ ਆ। ਹੁਣੇ ਫੋਨ ਕਰ ਲੈਂਦਾ। ਇੱਥੇ ਤੇ ਮੰਮੀ ਹੋਣੀ ਆ, ਬਾਹਰ ਜਾ ਕੇ ਗੱਲ ਕਰਦਾ।
ਦੋਵਾਂ ਹਫ਼ਤਿਆਂ ਦੇ ਵਿੱਚ ਵਿੱਚ ਨਾ ਤੁਸੀਂ ਮੈਨੂੰ ਰਿਸ਼ਤਾ ਦੱਸ ਦਿਓ, ਅਸੀਂ ਚੁੰਨੀ ਚੜਾ ਕਰਕੇ ਤੇ ਘਰ ਲੈ ਆਉਣੀ ਆ। ਆਪੇ ਮਗਰੋਂ ਪਾਰਟੀ ਪੁਲਟੀ ਕਰਦੇ ਰਹਿਣਗੇ। ਚਲੋ ਚੰਗਾ ਵੀਰ ਜੀ ਫਿਰ।
ਉਹ ਚੁੱਕ ਲਾਗਾ, ਕਿੱਥੇ ਰੱਖਿਆ ਫੋਨ? ਹੈਲੋ।
ਹੈਲੋ।
ਹਾਂ ਸੰਦੀਪ, ਕੀ ਕਰਨ ਡਈ?
ਕੁਝ ਨਹੀਂ, ਕੀ ਹੋਇਆ ਵਾ? ਬੜੇ ਡਰੇ ਜਿਹੇ ਲੱਗਣ ਡੇ।
ਉਹ ਹੋਣਾ ਕੀ ਆ, ਮੈਂ ਤੇਰੇ ਨਾਲ ਨਾ ਜ਼ਰੂਰੀ ਗੱਲ ਕਰਨੀ ਆ।
ਜ਼ਰੂਰੀ ਗੱਲ ਕਰਨੀ ਆ?
ਆ ਤੇ ਮੇਰੀ ਗੱਲ ਸੁਣ, ਘੱਟੋ ਘੱਟ ਅੱਧਾ ਜਾਂ ਪੌਣਾ ਘੰਟਾ ਕੱਢ ਕੇ ਨਾ ਤੂੰ ਉੱਥੇ ਜਿੱਥੇ ਆਪਾਂ ਪਹਿਲਾਂ ਮਿਲੇ ਸੀ ਨਾ, ਉੱਥੇ ਹੀ ਆ।
ਮੇਰੀ ਗੱਲ ਸੁਣੋ, ਮੈਂ ਘਰ ਕੀ ਦੱਸੂੰਗੀ ਮੰਮੀ ਨੂੰ? ਮੰਮੀ ਨੇ ਮੈਨੂੰ ਨਹੀਂ ਆਉਣ ਦੇਣਾ।
ਮੈਨੂੰ ਸੰਦੀਪ, ਇਹ ਗੱਲ ਦਾ ਮੈਨੂੰ ਨਹੀਂ ਆ ਪਤਾ, ਜਾਂ ਸਹੇਲੀ ਦਾ ਬਹਾਨਾ ਲਾ ਗਿਆ ਜਾਂ ਜਿੱਦਾਂ ਮਰਜ਼ੀ ਆ, ਤੈਨੂੰ ਆਉਣਾ ਪੈਣਾ ਵਾ।
ਜਿਹੜੀ ਵੀ ਗੱਲ ਜਿਹੜੀ ਗੱਲ ਕਰਨੀ ਤੁਸੀਂ ਫੋਨ ਤੇ ਕਰ ਲਓ।
ਉਹ ਫੋਨ ਤੇ ਗੱਲ ਕਰਨੀ ਨਹੀਂ ਹੈਗੀ, ਅੱਧੇ ਘੰਟੇ ਵਾਸਤੇ ਆ, ਠੀਕ ਹੈ ਨਾ? ਆਉਣਾ ਪੈਣਾ ਤੈਨੂੰ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਬਹਾਨਾ ਸੋਚਦੀ ਆ ਕੋਈ।
ਆ ਤੇ ਮੈਨੂੰ ਮੈਸੇਜ ਕਰ ਦੇ ਛੇਤੀ, ਠੀਕ ਆ?
ਚਲੋ ਠੀਕ ਆ।
ਚੰਗਾ। ਆ ਮਾਤਾ ਨੇ ਨਾ ਇੱਕ ਹੋਰ ਹੀ ਟੈਨਸ਼ਨ ਪਾਤੀ ਆ। ਮੈਂ ਸੋਚਿਆ ਸੀ ਹਜੇ ਸਾਲ ਰੁੱਕ ਕੇ ਵਿਆਹ ਕਰਾਂਗੇ, ਮੈਨੂੰ ਲੱਗਦਾ ਹੁਣ ਛੇਤੀ ਕੰਮ ਕਰਨਾ ਪੈਣਾ। ਇਦਾਂ ਕਰਦਾ ਵਾਂ, ਮੋਟਰਸਾਈਕਲ ਲੈ ਕੇ ਚੱਲ ਜਾਂਦਾ।
ਹਾਏ ਹਾਏ, ਮੈਨੂੰ ਤਾਂ ਟੈਨਸ਼ਨਾਂ ਨੇ ਖਾ ਲਿਆ ਫੜ ਕੇ। ਪਤਾ ਨਹੀਂ ਲੰਗਰ ਵੀ ਪੱਕਾ ਬੁਰਕੀ ਕਿ ਨਹੀਂ ਪਕਾਇਆ ਕਦੇ ਇਹਨੇ ਹੁਣ।
ਸਵੇਰ ਦੇ ਪਤਾ ਟੰਗਰੇ ਚਾਹ ਨਹੀਂ ਕੋਈ ਪਾਣੀ ਨਹੀਂ ਕਿਤੇ।
ਮੰਮੀ ਪਤਾ ਨਹੀਂ ਕਿੱਥੇ ਚਲ ਗਏ। ਇੱਦਾਂ ਕਰਦੀ ਹਾਂ, ਅਜੇ ਨਾ ਚਾਰ ਨਾਲ ਹੀ ਰੋਟੀ ਦੇ ਦਿੰਦੀ ਹਾਂ ਮੰਮੀ ਨੂੰ, ਸਬਜ਼ੀ ਬਣਦਿਆਂ ਤੇ ਟਾਈਮ ਲੱਗਣਾ ਵਾ, ਤੇ ਫਿਰ ਸਬਜ਼ੀ ਬਣਾ ਕੇ ਨਾ ਨਾਲ ਚੌਲ ਬਣਾ ਲਾਂਗੇ ਤੇ ਫਿਰ ਚੱਲ ਉਹ ਖਾ ਲਾਂਗੇ। ਇੱਦਾਂ ਕਹਿੰਦੀ ਹਾਂ ਵੀ ਦੋ ਫੁਲਕੇ ਤੁਸੀਂ ਖਾ ਲਓ ਤੇ ਬਾਕੀ ਕੋਈ ਨਹੀਂ, ਉਦੋਂ ਨੂੰ ਮੈਂ ਸਬਜ਼ੀ ਸੁਬਜ਼ੀ ਬਣਾ ਹੀ ਲੈਣੀ ਹੈ। ਆ ਲਓ ਮੰਮੀ, ਖਾ ਲਓ ਰੋਟੀ।
ਨਹੀਂ ਆਹ ਕਾਹਦੇ ਨਾਲ ਮੈਨੂੰ ਰੋਟੀ ਦੇਣ ਡਈ ਆ? ਮੈਂ ਨਹੀਂ ਖਾਣੀ ਖੂਣੀ।
ਮੰਮੀ ਚੱਲ ਦੋ ਫੁਲਕੇ ਖਾ ਲਓ ਹੁਣ, ਮੁੜ ਕੇ ਸਬਜ਼ੀ।
ਨਹੀਂ ਤੇਰੇ ਕੋਲ ਬਣਿਆ ਨਹੀਂ ਸਵੇਰ ਦਾ ਕੁਛ ਵੀ।
ਮੰਮੀ ਸਵੇਰ ਦੀ ਪਹਿਲਾਂ ਸਾਫ਼ ਸਫਾਈਆਂ ਕਰਨ ਡਈ, ਉਹ ਕਿੰਨਾ ਕੰਮ ਹੁੰਦਾ ਵਾ, ਤੇ ਕੋਈ ਗੱਲ ਨਹੀਂ ਹੁਣ ਬਣ ਜਾਣੀ ਆ ਸਬਜ਼ੀ। ਮੈਂ ਚੱਲ ਦੋ ਫੁਲਕੇ ਤੁਹਾਨੂੰ ਦੇ ਦਿੰਨੀ ਆ, ਮੁੜ ਕੇ ਨਾਲ ਚੌਲ ਬਣਾ ਲੈਨੇ ਆ ਸਬਜ਼ੀ ਦੇ।
ਹੋਰ ਸੱਤ ਘਰ ਫੇਰ ਆਉਣਾ ਸੀ ਜਾ ਕੇ, ਫਿਰ ਸੌਖੀ ਬਣ ਜਾਣੀ ਸੀ ਸਬਜ਼ੀ।
ਮੰਮੀ ਅੱਜ ਤੇ ਮੈਂ ਕਿਸੇ ਦੇ ਘਰ ਵੀ ਨਹੀਂ ਗਈ, ਤਾਂ ਵੀ ਤੁਸੀਂ ਇਦਾਂ ਕਰਨ ਡਏ ਜੇ।
ਤੇ ਘਰ ਖਲੋਨੀ ਕਦੋਂ ਆ ਤੂੰ? ਜੇ ਕਿ ਨਹੀਂ ਘਰ ਗਈ ਤੇ ਤੇਰੇ ਕੋਲ ਰਿੱਧਾ ਨਾ ਗਿਆ ਕੋਈ ਨਾਲ।
ਮੰਮੀ ਧਰਨ ਲੱਗੀ ਆ ਮੈਂ, ਪਹਿਲਾਂ ਸਾਫ਼ ਸਫਾਈਆਂ ਦਾ ਕਰਨ ਡੈ ਪਈ ਸੀ, ਜੇ ਮੈਂ ਉਹ ਨਾ ਕਰਦੀ ਤੇ ਫੇਰ ਤੁਸੀਂ ਕਹਿਣਾ ਸੀ ਵੀ ਕੋਈ ਆ ਜਾਊਗਾ ਤੇ ਕੀ ਕਹੂਗਾ, ਤੇ ਮੈਂ ਕਿਹਾ ਚੱਲ ਪਹਿਲਾਂ ਇੱਧਰੋਂ ਕਰ ਲੈਨੀ ਆ, ਤੇ ਕੋਈ ਗੱਲ ਨਹੀਂ ਹੁਣ ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜਾਊਗਾ। ਤੁਸੀਂ
ਤੇ ਤੂੰ ਬਣਾ ਕੇ ਮੈਨੂੰ ਲੰਗਰ ਫੜਾ ਦਿੰਦੀ ਆ, ਤੂੰ ਇਸ ਤਰ੍ਹਾਂ ਮੈਨੂੰ ਕੋ ਫੜਾਇਆ? ਮੈਂ ਚਾਰ ਨਾ ਨਹੀਂ ਹੁੰਨੀ ਅੱਗੇ ਰੋਟੀ। ਮੇਰਾ ਸਿਆਪਾ ਕਰਨ ਡਈ ਆ, ਥਾਂ ਥਾਂ ਤੇ ਕੀਤੇ ਫੋਨ ਸਾਰਿਆਂ ਨੂੰ ਮੈਂ। ਹੁਣ ਲੱਭ ਜਾਂਦੀ ਆ ਕੋਈ ਨਵੀਂ ਲਿਆ ਕੇ, ਤੇ ਹੁਣ ਕੋਈ ਲੰਗਰ ਤੇ ਕੋਈ ਸਵਾਦ ਦਾ ਖਵਾ ਲੂਗੀ ਕੋਈ?
ਮੰਮੀ ਮੈਂ ਤੁਹਾਨੂੰ ਕੀ ਕਿਹਾ ਵਾ, ਬਸ ਇਹੋ ਹੀ ਆ ਨਾ, ਮੈਂ ਕਿਹਾ ਚੱਲ ਸਬਜ਼ੀ ਲੇਟ ਬਣਨੀ ਤੇ ਮੈਂ ਚਾਰ ਨਾ ਦੇਤੀ ਆ, ਤੇ ਫਿਰ ਕੀ ਆ, ਦੋ ਫੁਲਕੇ ਤੁਸੀਂ ਖਾ ਲਓ ਹਾਂ ਤੇ ਹੁਣੇ ਸਬਜ਼ੀ ਬਣ ਜਾਣੀ ਆ।
ਨਹੀਂ ਮੈਂ ਨਹੀਂ ਖਾਣੀ। ਨਹੀਂ ਬਥੇਰੀਆਂ ਤੂੰ ਖਵਾਲਤੀਆਂ ਨੇ। ਜੇ ਕੋਈ ਨਿਆਣਾ ਹੋਵੇ ਘਰ ਤਾਂ ਵੀ ਮੈਂ ਆਖਾਂ ਵੀ ਨਿ- ਨਿਆਣੇ ਦੇ ਨਾਲ ਲੱਗੀ ਰਹਿੰਦੀ ਆ, ਇਹਨੇ ਕੰਮ ਨਹੀਂ ਨਿਬੜਿਆ ਇਹਦੇ ਕੋਲ ਕੋਈ।
ਮੰਮੀ ਇਹਦੇ ਵਿੱਚ ਨਿਆਣੇ ਦੀ ਗੱਲ ਕਿੱਥੋਂ ਆ ਗਈ ਹੈ? ਜੇ ਨਿਆਣਾ ਘਰ 'ਚ ਹੋਊਗਾ ਤੇ ਤਾਂ ਕਿਹੜੀ ਅਸੀਂ ਰੋਟੀ ਨਹੀਂ ਖਾਇਆ ਕਰਨੀ, ਫਿਰ ਵੀ ਖਾਇਆ ਹੀ ਕਰਨੀ ਹੈ।
ਨਹੀਂ ਫਿਰ ਪੱਜ ਬਣ ਜਾਂਦਾ ਵਾ ਵੀ ਮੈਂ ਨਿਆਣਾ ਲੈ ਕੇ ਬੈਠੀ ਹਾਂ।
ਚੱਲ ਕੋਈ ਗੱਲ ਨਹੀਂ, ਮੈਂ ਸਬਜ਼ੀ ਬਣਾ ਦਿੰਨੀ ਆ ਤੇ ਤੁਸੀਂ ਖਾ ਲਿਓ ਫਿਰ ਉਹਦੇ ਨਾਲ।
ਮੈਂ ਤੇਰੀ ਪੱਕੀ ਰੋਟੀ ਨੀ ਗਾ ਖਾਣੀ ਤੇ ਨਾ ਮੇਰੇ ਵਾਸਤੇ ਪਕਾਵੀਂ, ਮੈਂ ਆਪੇ ਪਕਾ ਕੇ ਤੇ ਖਾ ਲੂੰਗੀ। ਮੈਂ ਹੁਣ ਨਵੀਂ ਆਊਗੀ ਤੇ ਉਹ ਉਹਦੇ ਹੱਥਾਂ ਦੀਆਂ ਖਾਣੀਆਂ ਰੋਟੀਆਂ ਹੁਣ।
ਚਲੋ ਕੋਈ ਨਹੀਂ ਮੰਮੀ, ਨਵੀਂ ਲੈ ਆਓ ਤੇ ਨਾਲੇ ਵੇਖਦੇ ਆ ਵੀ ਤੁਹਾਡੀ ਪਸੰਦ ਦੀ ਆਉਂਦੀ ਆ ਕਿ ਜਾਂ ਕਿਹਦੀ ਪਸੰਦ ਦੀ ਆਉਂਦੀ ਆ, ਤੇ ਵੇਖ ਲਾਂਗੇ ਨਾਲੇ ਵੀ ਕਿੰਨੀਆਂ ਕੁ ਪਕਾ ਪਕਾ ਕੇ ਤੇ ਖਵਾਲਦੀ ਆ।
ਨਹੀਂ ਹਾਂ ਕਿੱਦਾਂ ਦੀ ਗੱਲ ਹੋਈ? ਜੇ ਮੈਂ ਤੈਨੂੰ ਮਰਜ਼ੀ ਨਾਲ ਲਿਆਂਦਾ ਸੀ ਨਾ ਤੇ ਉਹ ਵੀ ਮਰਜ਼ੀ ਨਾਲ ਹੀ ਲਿਆਉਣੀ ਆ ਮੈਂ।
ਉਹ ਕੋਈ ਗੱਲ ਨਹੀਂ ਮੰਮੀ ਜੀ, ਮੈਨੂੰ ਤੇ ਮਰਜ਼ੀ ਨਾਲ ਲੈਣ ਦਾ ਸੀ ਨਾ, ਹੁਣ ਜਦੋਂ ਗਾੜੀ ਮਰਜ਼ੀ ਦੀ ਲਿਆਓਗੇ ਨਾ ਉਦੋਂ ਵੇਖਾਂਗੇ ਭਲਾ।
ਨਹੀਂ ਅਜੇ ਮਰਜ਼ੀ ਮੇਰੀ ਚੱਲਣੀ ਆ।
ਮੰਮੀ ਪਹਿਲਾਂ ਤੁਹਾਡੀ ਮਰਜ਼ੀ ਚੱਲ ਜਾਂਦੀ ਹੁੰਦੀ ਸੀ ਕਿਉਂਕਿ ਮੈਂ ਵੀ ਗਾੜੀ ਚੰਗੀ ਸੀ, ਹੁਣ ਗਾੜੀ ਵੇਖਾਂਗੇ ਭਲਾ ਵੀ ਕਿੰਨੀਆਂ ਕੁ ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਜੇ।
ਬਹੁਤ ਚੰਗੀ ਸੀ ਮੈਂ ਤੇ ਜਿੰਨਾ ਚਿਰ ਚੰਗੀ ਉਨਾ ਚਿਰ ਚੰਗੀ, ਹੁਣ ਤੂੰ ਤੂੰ ਵੀ ਨਹੀਂ ਰਹਿ ਗਈ ਉਹਦੇ ਉਹੋ ਜਿਹੀ।
ਚਲੋ ਕੋਈ ਨਹੀਂ।
ਨਹੀਂ ਤੂੰ ਆਪਣੀ ਕਲੈਣੀ ਜ਼ੁਬਾਨ ਜਿਹੜੀ ਆ ਨਾ ਇਹ ਬੰਦ ਕਰ ਲਾ।
ਤੂੰ ਚਾਹ ਇਹੋ ਚਾਹੁੰਦੀ ਆ ਨਾ ਵੀ ਮੈਂ ਨਾ ਨਾ ਚੰਗੀ ਆਵੇ।
ਉਹ ਮੰਮੀ ਜੀ, ਮੈਂ ਇਹ ਤਾਂ ਨਹੀਂ ਕਿਹਾ ਵੀ ਨਾ ਚੰਗੀ ਆਵੇ, ਮੈਂ ਤਾਂ ਉਦਾਂ ਹੀ ਕਹਿਣ ਡਈ ਆ, ਗੱਲ ਹੀ ਕੀਤੀ ਆ ਮੈਂ। ਇਹ ਤਾਂ ਹੁਣ ਵਕਤ ਹੀ ਦੱਸੂਗਾ ਨਾ ਵੀ ਚੰਗੀ ਆਉਣੀ ਆ ਕਿ ਕਿੱਦਾਂ ਦੀ ਆਉਣੀ।
ਦਲਜਿੰਦਰ, ਤੇਰੇ ਨਾਲੋਂ ਕੋਈ ਚੰਗੀ ਲਿਆਵਾਂਗੀ, ਮਾੜੀ ਨਹੀਂ ਲਿਆਉਂਦੀ। ਨਾਲੇ ਉਹ ਮੈਨੂੰ ਪੁੱਛ ਕੇ ਜਾਇਆ ਕਰੂਗੀ, ਤੇਰੇ ਵਾਂਗੂ ਸੱਤ ਘਰ ਨਹੀਂ ਫਿਰਨੇ ਕਰਨੇ ਉਹਨੇ ਵੀ ਫਿਰ ਸਵੇਰੇ ਉੱਠ ਕੇ ਫਿਰਨੀ ਆ ਮੈਂ।
ਉਹ ਮੰਮੀ ਜੀ, ਅੱਜ ਤੀਕ ਤੇ ਮੈਂ ਵੀ ਨਾ ਜਿੱਥੇ ਜਾਂਦੀ ਆ ਤੁਹਾਨੂੰ ਪੁੱਛ ਕੇ ਜਾਂਦੀ ਆ, ਤੇ ਪਰ ਇਹ ਆ ਵੀ ਜਿੱਦਾਂ ਦੇ ਤੁਹਾਡੇ ਹਾਲਾਤ ਵਾ ਨਾ ਹੁਣ ਹੁੰਦੇ ਜਾਂਦੇ, ਮੈਨੂੰ ਲੱਗਦਾ ਵਾ ਵੀ ਗਾੜੀ ਗਾੜੀ ਆਪਣੀਆਂ ਮਰਜ਼ੀਆਂ ਕਰਨੀਆਂ ਹੀ ਪੈਣੀਆਂ ਵਾ।
ਨਹੀਂ, ਪਹਿਲਾਂ ਤੂੰ ਚੰਗੀ ਸੀ। ਨਹੀਂ, ਤੂੰ ਮਰਜ਼ੀਆਂ ਆਪਣੀਆਂ ਕਰਨੀਆਂ, ਇੱਕ ਵਾਰ ਮੈਨੂੰ ਕਰਕੇ ਦੱਸ, ਫਿਰ ਮੈਂ ਤੈਨੂੰ ਦੱਸੂਗੀ, ਮੈਂ ਤੈਨੂੰ ਦੱਸੂਗੀ ਮਰਜ਼ੀਆਂ ਹੁੰਦੀਆਂ ਕੀ ਆ।
ਚਲੋ ਕੋਈ ਨਹੀਂ, ਇਹ ਤੇ ਹੁਣ ਟਾਈਮ ਹੀ ਦੱਸੂਗਾ।
ਆਹ ਲੰਗਰ ਇਸ ਤਰ੍ਹਾਂ ਦਾ ਤੇਰੀ ਮਾਂ ਖਾਂਦੀ ਹੁੰਦੀ ਸੀ।
ਮੰਮੀ, ਗੱਲ ਤੁਹਾਡੀ ਤੇ ਮੇਰੀ ਹੋਣ ਡਈ ਆ, ਠੀਕ ਆ ਨਾ? ਜੇ ਅੱਜ ਤੀਕ ਮੈਂ ਬੋਲੀ ਨਹੀਂ ਨਾ ਤੇ ਤੁਸੀਂ ਉਹਦਾ ਨਜਾਇਜ਼ ਫਾਇਦਾ ਚੁੱਕਣ ਡਏ ਜੇ, ਠੀਕ ਆ ਨਾ?
ਨਹੀਂ, ਨਜਾਇਜ਼ ਕਾਹਦਾ ਵਾ?
ਮੇਰੀ ਮਾਂ ਵੱਲ ਕੀ ਕਰਨ ਜਾਂਦੇ ਤੁਸੀਂ?
ਨਹੀਂ ਤੇ ਮੈਨੂੰ ਮੈਂ ਮੈਂ ਵੀ ਮਾਵਾਂ ਵਰਗੀ ਆ ਤੇ ਮੈਨੂੰ ਚਾਰ ਨਾਲ ਰੋਟੀ ਦੇਣੀ ਸੀ।
ਮੈਂ ਤੇ ਮਾਂ ਹੀ ਸਮਝਿਆ ਸੀ, ਪਰ ਤੁਸੀਂ ਧੀ ਨਹੀਂ ਸਮਝਣ ਡਏ ਹੁਣ।
ਤੂੰ ਤੁਸੀਂ ਸਮਝਿਆ ਹੀ ਨਹੀਂ ਆ।
ਚਾਰ ਨਾ ਦਿੱਤੀ ਤੇ ਫਿਰ ਕੀ ਹੋ ਗਿਆ? ਮੈਂ ਕਹਿਣ ਡਈ ਆ ਨਾ ਵੀ ਸਬਜ਼ੀ ਬਣ ਚੱਲੀ ਆ, ਤੁਸੀਂ ਤੇ ਫਿਰ ਹੋਰ ਹੀ ਗੱਲ ਲੈ ਕੇ ਤੇ ਤੁਰ ਪਏ ਜੇ। ਮੇਰੇ ਨਾਲ ਜਿਹੜੀ ਗੱਲ ਕਰਨੀ ਕਰੋ, ਮੇਰੀ ਮਾਂ ਵੱਲ ਨਹੀਂ ਜਾਣਾ ਹੈਗਾ, ਠੀਕ ਆ ਨਾ?
ਅੱਛਾ, ਤੇਰੀ ਮਾਂ ਵੱਲ ਨਾ ਜਾਵਾਂ ਤੇ ਮੈਂ ਮੈਂ ਨਹੀਂ ਕੋਈ ਕੁਛ ਲੱਗਦੀ ਕਿਸੇ ਦੀ ਵੀ।
ਤੇ ਮੈਂ ਤੇ ਕਹਿਣ ਡਈ ਵੀ ਤੁਸੀਂ ਮੇਰੀ ਮਾਂ ਹੀ ਹੋ, ਪਰ ਤੁਸੀਂ ਵੀ ਧੀ ਬਣਾਓ ਨਾ।
ਪਰ ਮਾਂ ਮ- ਸਮਝਿਆ ਹੀ ਨਹੀਂ ਤੂੰ। ਨਹੀਂ, ਗਿਆਰਾਂ ਵੱਜ ਗਏ ਆ ਉਤੋਂ, ਅਜੇ ਅਜੇ ਤੱਕ ਸਬਜ਼ੀ ਨਹੀਂ ਤੇਰੇ ਕੋਲ ਬਣੀ। ਕਰਨ ਕੀ ਡਈ ਸੀ ਪਹਿਲਾਂ ਨੂੰ?
ਮੰਮੀ, ਮੈਂ ਤੇ ਸਾਫ ਸਫਾਈਆਂ ਕਰਨ ਡਈ ਸੀ, ਤੇ ਚਲੋ ਜੇ ਮੇਰੇ ਕੋ ਨਹੀਂ ਬਣੀ ਤੇ ਤੁਸੀਂ ਬਣਾ ਲੈਂਦੇ, ਤੁਸੀਂ ਕੀ ਕਰਨ ਡਏ ਸੀ?
ਨਹੀਂ ਤੈਨੂੰ ਤੈਨੂੰ ਕਾਹਦੇ ਵਾਸਤੇ ਲਿਆਂਦਾ ਸੀ?
ਆਹੋ, ਮੈਨੂੰ ਤੇ ਬਸ ਨੌਕਰਾਣੀ ਬਣਾ ਕੇ ਲਿਆਂਦਾ ਸੀਗਾ ਵੀ ਕੰਮ ਕਰੀ ਜਾਵੇ।
ਇੱਥੇ ਨਿੱਕੇ ਨਿੱਕੇ ਰੋਣ ਡਏ ਸੀ ਨਾ ਮਗਰ ਜਿਨ੍ਹਾਂ ਨੂੰ ਲੈ ਕੇ ਬੈਠੀ ਸੀ ਤੂੰ। ਉੱਠਣੀ ਕਿੰਨੇ ਵਜੇ ਆ? ਉਹ ਤੂੰ ਪੰਜ ਵਜੇ ਉੱਠੀ ਹੋਵੇਂ ਤੇ ਤੇਰਾ ਕੰਮ ਟਾਈਮ ਨਾਲ ਨਿਬੜ ਜਾਵੇ।
ਮੰਮੀ, ਮੈਂ ਜਿੰਨੇ ਵਜੇ ਵੀ ਉੱਠਦੀ ਆ ਨਾ, ਤੁਹਾਡੇ ਨਾਲੋਂ ਤੇ ਫੇਰ ਵੀ ਪਹਿਲਾਂ ਉੱਠੀ ਹੁੰਨੀ ਆ। ਜੇ ਤੇ ਤੁਸੀਂ ਪਹਿਲਾਂ ਉੱਠ ਕੇ ਕੋਈ ਕੰਮ ਕਰਦੇ ਹੋ ਨਾ, ਫੇਰ ਮੈਨੂੰ ਇੰਨੀ ਗੱਲ ਕਹੋ ਵੀ ਤੂੰ ਲੇਟ ਉੱਠਦੀ ਆ। ਤੁਹਾਡੇ ਨਾਲੋਂ ਤੇ ਫੇਰ ਵੀ ਮੈਂ ਪਹਿਲਾਂ ਉੱਠ ਕੇ ਤੇ ਚਾਹ ਬਣਾ ਕੇ ਤੇ ਤੁਹਾਡੇ ਸਰਾਣੇ ਰੱਖੀ ਹੁੰਦੀ ਆ।
ਨਹੀਂ ਤੇ ਲਿਆਂਦਾ ਤੈਨੂੰ ਕਾਹਦੇ ਵਾਸਤੇ ਸੀ ਜੇ ਮੈਂ ਹੀ ਚਾਹ ਬਣਾਉਣੀ ਸੀ ਤੇ?
ਤੇ ਮੈਨੂੰ ਵੀ ਪਤਾ ਵਾ ਵੀ ਕੰਮ ਵਾਸਤੇ ਲਿਆਂਦਾ ਤੇ ਕੰਮ ਕੀਤਾ ਤੁਹਾਨੂੰ ਮਿਲਦਾ ਨਾ, ਪਰ ਤੁਹਾਨੂੰ ਤੇ ਭਾਲੀ ਨਹੀਂ ਪਚਣ ਡਈ ਫਿਰ।
ਤੇ ਕੰਮ ਟਾਈਮ ਨਾਲ ਕਰ ਲਿਆ ਕਰ।
ਤੇ ਟਾਈਮ ਨਾਲ ਹੀ ਕਰਦੀ ਆ ਕੰਮ, ਕੋਈ ਹੋਰ ਤਾਂ ਨਹੀਂ ਆ ਕੇ ਕਰਕੇ ਜਾਂਦਾ।
ਉਤੋਂ ਬਾਰਾਂ ਵੱਜ ਗਏ ਆ ਤੇ ਜੇ ਲੰ- ਲੰਗਰ ਖਾਣਾ ਸਾਰਿਆਂ ਨੇ।
ਖਾ ਲੰਗਰ ਖਾਣਾ ਵਾ ਖਾਓ, ਨਹੀਂ ਖਾਣਾ ਤੇ ਤੁਹਾਡੀ ਮਰਜ਼ੀ। ਅੱਜ ਤੀਕ ਨਹੀਂ ਸੀ ਮੈਂ ਬੋਲੀ, ਪਰ ਹੁਣ ਲੱਗਦਾ ਮੈਨੂੰ ਬੋਲਣਾ ਹੀ ਪੈਣਾ ਵਾ।
ਲੈ ਜਾ ਚੁੱਕ ਕੇ।
ਤੁਸੀਂ ਤੇ ਹੱਦ ਹੀ ਕਰੀ ਜਾਣ ਡੇ ਜੇ ਬਸ।
ਤਾਂ ਆੜੀ ਜ਼ਬਾਨ ਵਾ ਨਾ, ਇਹਨੂੰ ਕੁੰਦ ਕਰ ਲਾ ਆਪਣੀ ਨੂੰ, ਮੇਰੇ ਕੋ ਹੋਰ ਨਾ ਕੁਛ ਕਰਵਾ ਲਈ। ਇੱਕੋ ਦਿਨ ਭੂਆ ਲਾਗੇ ਗਈ ਆ ਨਾ ਤੇ ਤੈਨੂੰ ਖੰਭ ਲੱਗ ਗਏ ਆ।
ਮੰਮੀ, ਮੈਂ ਤੇ ਭੂਆ ਲਾਗੇ ਕਾਦੀ ਚਲ ਗਈ ਆ, ਤੁਸੀਂ ਤੇ ਮੇਰੇ ਪੇਸ ਹੀ ਪੈ ਗਏ ਜੇ ਬਸ। ਭੂਆ ਪਤਾ ਨਹੀਂ ਤੁਹਾਨੂੰ ਕੀ ਕਹਿਣ ਡਈ ਆ। ਕੀ ਦੱਸ ਮੈਂ ਭੂਆ ਲਾਗੇ ਚਲ ਗਈ ਸੀ, ਭੂਆ ਨੇ ਮੈਨੂੰ ਕੀ ਕਹਿਤਾ ਵਾ ਭਲਾ? ਪਰ ਮੰਮੀ ਨੇ ਤਾਂ ਨਾ ਅੱਜ ਹੱਦ ਹੀ ਕਰ ਦਿੱਤੀ ਆ, ਕਦੀ ਨਹੀਂ ਇਦਾਂ ਬੋਲੇ ਹੈਗੇ। ਮੈਨੂੰ ਲੱਗਦਾ ਵੀ ਹੁਣ ਨਹੀਂ ਚੁੱਪ ਰਿਆ ਗੱਲ ਬਣਨੀ ਹੈਗੀ। ਇਹ ਤੇ ਹੱਦ ਹੀ ਕਰੀ ਜਾਣ ਡਏ ਆ। ਵੀ ਦੱਸ ਵੀ ਮੇਰੀ ਮੰਮੀ ਵੱਲ ਕੀ ਕਰਨ ਗਏ ਤੁਸੀਂ? ਅੱਜ ਤੀਕ ਨਾ ਮੈਂ ਕਦੀ ਮਾੜਾ ਚੰਗਾ ਨਹੀਂ ਬੋਲਿਆ, ਮੈਂ ਆਪਣੀ ਮਾਂ ਵਾਂਗੂ ਇਹਨਾਂ ਨੂੰ ਸਮਝਿਆ ਸੀ, ਪਰ ਮੰਮੀ ਦੇ ਨਾ ਬਹੁਤਾ ਜ਼ਿਆਦਾ ਹੀ ਤਾਂਹ ਨੂੰ ਚੜੀ ਜਾਂਦੇ ਆ। ਮੈਂ ਤੇ ਨਾ ਐਵੇਂ ਨਾ ਇੱਥੇ ਕਰ ਕਰ ਹੀ ਕੰਮ ਮਰ ਚੱਲੀ ਆ, ਮੇਰੀ ਕੋਈ ਕਦਰ ਨਹੀਂ ਹੈਗੀ ਇੱਥੇ।
ਹਾਂਜੀ ਹਾਂਜੀ ਸਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਅੱਧਾ ਘੰਟਾ ਅਗੇਤਾ ਆ ਜਾਊਂਗਾ ਕੱਲ੍ਹ। ਠੀਕ ਆ ਠੀਕ ਆ। ਹਾਂਜੀ ਹਾਂਜੀ, ਉੱਧਰ ਤੇ ਗਏ ਸੀ ਫੇਰਾ ਮਾਰਨ, ਠੀਕ ਹੀ ਆ ਉੱਧਰ। ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ ਠੀਕ ਆ, ਓਕੇ। ਆ ਜਾ ਗੋਪੀ।
ਪਾਪਾ ਜੀ, ਮੈਂ ਤੁਹਾਨੂੰ ਕਹਿਣਾ ਸੀ ਵੀ ਮੇਰੇ ਨਾ ਸੂਟ ਸਾਰੇ ਖੱਸ ਗਏ ਆ ਤੇ ਟੀ-ਸ਼ਰਟਾਂ ਵੀ ਉਹੋ ਜਿਹੀਆਂ ਹੋ ਗਈਆਂ ਵਾ ਪਾਟੀਆਂ ਪਾਟੀਆਂ ਜਿਹੀਆਂ।
ਹਾਂਜੀ,
ਤੁਸੀਂ ਮੈਨੂੰ ਅੱਜ ਸ਼ਹਿਰ ਜਾ ਕੇ ਦੋ ਤਿੰਨ ਟੀ-ਸ਼ਰਟਾਂ ਤੇ ਇੱਕ ਸੂਟ ਲਿਆ ਦਿਓ ਹਾਂ।
ਹੈ ਨਹੀਂ ਆ ਕੋਈ ਵੀ ਟੀ-ਸ਼ਰਟ?
ਨਹੀਂ, ਆਹ ਵੇਖੋ ਕੀ ਬਣ ਗਿਆ ਇਹਨਾਂ ਦਾ।
ਉਹ ਆਹੋ ਹੈ ਤੇ ਪਹਿਲੀਆਂ ਹੀ ਆ। ਤੇ ਕੋਈ ਗੱਲ ਨਹੀਂ, ਅੱਜ ਮੈਨੂੰ ਛੁੱਟੀ ਆ ਤੇ ਮੈਂ ਤੇਰੀ ਮੰਮੀ ਨਾਲ ਕਰਕੇ ਨਾ ਸਲਾਹ ਤੇ ਫਿਰ ਅੱਜ ਸ਼ਹਿਰੋਂ ਹੋਈਏ ਫਿਰ।
ਹੋ।
ਜਾਣਾ ਤੂੰ ਨਾਲ?
ਹਾਂਜੀ।
ਚੱਲ ਵੇਖ ਲੈ, ਨਾਲੇ ਖਾ ਪੀ ਕੇ ਆਵਾਂਗੇ ਕੁਛ।
ਹਾਂਜੀ ਪਾਪਾ ਜੀ, ਮੇਰਾ ਵੀ ਜੀਅ ਕਰਨ ਡਿਆ ਸੀ ਵੀ ਸ਼ਹਿਰ ਜਾ ਕੇ ਤੇ ਕੁਛ ਖਾ ਕੇ ਆਵਾਂਗੇ, ਬੜੇ ਦਿਨਾਂ ਦਾ ਗੋਲ ਗੱਪੇ ਖਾਣ ਨੂੰ ਜੀਅ ਕਰਨ ਡਿਆ ਸੀ।
ਤੇ ਜੇ ਤੇਰਾ ਜੀ ਕਰਨ ਡਿਆ ਸੀ ਗੋਲ ਗੱਪਿਆਂ ਨੂੰ ਤੇ ਤੂੰ ਮੈਨੂੰ ਦੱਸ ਦਿੰਦੀ ਤੇ ਮੈਂ ਤੈਨੂੰ ਕੱਲ੍ਹ ਹੀ ਲਿਆ ਦੇਣੀ ਸੀ। ਸ਼ਦੈਣੇ ਦੱਸ ਦਿਆ ਕਰ, ਜਿਹੜੀ ਚੀਜ਼ ਨੂੰ ਜੀ ਕਰਦਾ ਹੁੰਦਾ ਵਾ ਨਾ, ਮੈਂ ਤੈਨੂੰ ਲਿਆ ਦਿਆ ਕਰੂੰਗਾ। ਅੱਗੇ ਵੀ ਤੇ ਲਿਆ ਕੇ ਦਿੰਦਾ ਹੀ ਆ।
ਹਾਂਜੀ।
ਤੇ ਤੂੰ ਇਦਾਂ ਕਰ, ਮੰਮੀ ਤੇਰੀ ਬਾਹਰ ਹੀ ਓ, ਉਹਨੂੰ ਘੱਲ ਮੇਰੇ ਵੱਲ, ਠੀਕ ਆ?
ਠੀਕ।
ਮੈਂ ਉਹਨੂੰ ਪੁੱਛਾਂ ਤੇ ਫਿਰ ਚੱਲੀਏ ਸ਼ਹਿਰ ਨੂੰ, ਠੀਕ ਆ? ਆਪੇ ਤੈਨੂੰ ਤਿਆਰ ਕਰ ਦਿੰਦੀ ਆ। ਦੱਸ, ਇਹ ਕੁੜੀ ਵੀ ਨਾ ਸ਼ਦੈਣੀ ਆ। ਜੇ ਤੇਰਾ ਗੋਲ ਗੱਪਿਆਂ ਨੂੰ ਜੀ ਕਰਨ ਡਿਆ ਤੇ ਤੂੰ ਮੈਨੂੰ ਦੱਸ ਦੇ, ਮੈਂ ਤੈਨੂੰ ਕੱਲ੍ਹ ਹੀ ਲਿਆ ਦਾਂ। ਚੱਲ ਟੀ-ਸ਼ਰਟਾਂ ਵੀ ਵਿਚਾਰੀ ਘਸੀਆਂ ਜਿਹੀਆਂ ਪਾਉਣ ਡਈ ਆ, ਐਦਾਂ ਕਰਨੇ ਆ, ਨਵੀਆਂ ਲਿਆਈ ਦਿੰਨੇ ਆ, ਅੱਜ ਛੁੱਟੀ ਆ, ਆਪੇ ਮਾਰਦੀ ਆ ਆਵਾਜ਼ ਨੂੰ।
ਮੰਮਾ ਜੀ, ਤੁਹਾਨੂੰ ਨਾ ਪਾਪਾ ਬੁਲਾਉਣ ਡੇ ਆ।
ਹਾਂ ਗੁਰਪ੍ਰੀਤ। ਪਾਪਾ ਬੁਲਾਉਂਦੇ ਆ?
ਹਾਂਜੀ।
ਕੀ ਕਹਿਣਾ ਉਹਨਾਂ ਨੇ?
ਪਤਾ ਨਹੀਂ, ਕਹਿੰਦੇ ਮੰਮਾ ਨੂੰ ਬੁਲਾ ਕੇ ਲਿਆ, ਸ਼ਹਿਰ ਜਾਣਾ ਪਤਾ ਨਹੀਂ ਕਿੱਥੇ।
ਅੱਛਾ।
ਤੁਸੀਂ ਜਾਓ, ਮੈਂ ਕਰ ਲੈਂਦੀ ਆ।
ਨਹੀਂ ਨਹੀਂ, ਤੂੰ ਰਹਿਣ ਦੇ, ਮੈਂ ਕੋਈ ਨਹੀਂ ਬੰਦ ਕਰ ਦਿੰਦੀ ਗੈਸ। ਤੇ ਆ ਭਲਾ ਸੁਣ ਲੈਨੇ ਕੀ ਕਹਿਣਾ ਪਾਪਾ ਨੇ। ਆ ਜਾ, ਆ ਜਾ ਗੁਰਪ੍ਰੀਤ।
ਕੀ ਡੇ ਕਰਨਾ?
ਕੁਛ ਨਹੀਂ ਕਰਨਾ ਕੀ ਸੀ, ਮੈਂ ਤੇ ਡਈ ਸੀ ਸਬਜ਼ੀ ਨੂੰ ਤੜਕਾ ਲਾ ਕੇ ਹਟੀ ਸੀ। ਮੈਨੂੰ ਤੇ ਗੁਰਪ੍ਰੀਤ ਕਹਿਣ ਡਈ ਸੀ ਕਿ ਪਾਪਾ ਬੁਲਾਉਂਦੇ ਆ ਤੇ ਕੰਮ ਹੀ ਕੋਈ।
ਉਹ ਗੋਪੀ ਵਿਚਾਰੀ ਆਈ ਸੀ ਮੇਰੇ ਵੱਲ ਤੇ ਮੈਨੂੰ ਤਾਂ ਫੋਨ ਆਉਣ ਡਿਆ ਸੀ ਅਫਸਰ ਦਾ, ਉਹ ਕਹਿਣ ਡਿਆ ਵੀ ਸਵੇਰੇ ਸਵਖਤੇ ਆ ਜੀ ਮਾੜਾ ਜਿਹਾ।
ਅੱਛਾ।
ਕੰਮ ਕੀ ਹੋਣਾ ਵਾ, ਉਹ ਕਹਿਣ ਡਈ ਟੀ-ਸ਼ਰਟਾਂ ਜਿਹੀਆਂ ਲਿਆਉਣ ਵਾਲੀਆਂ ਵਾ ਤੇ ਅੱਜ ਲਿਆ ਦਿਓ ਮੈਨੂੰ, ਤੇ ਮੈਨੂੰ ਵੀ ਛੁੱਟੀ ਸੀ ਤੇ ਮੈਂ ਤਾਂ ਕਰਕੇ ਤੈਨੂੰ ਸੱਦਿਆ ਵਾ ਵੀ ਚੱਲ ਲਿਆ ਦਈਏ ਦੋ ਤਿੰਨ ਟੀ-ਸ਼ਰਟਾਂ ਆ, ਪਿਛਲੀਆਂ ਗਰਮੀਆਂ ਦੀਆਂ ਪਾਉਣ ਡਈ ਆ, ਤੇ ਨਾਲੇ ਇੱਕ ਅੱਧਾ ਸੂਟ ਸਵਾ ਦਿੰਨੇ ਆ ਇਹਨੂੰ।
ਗੁਰਪ੍ਰੀਤ, ਤੂੰ ਇਦਾਂ ਕਰ ਹਾਂ, ਜਾ ਨੂਰ ਵੇਖ ਭਲਾ ਕਿੱਥੇ ਆ। ਜਾ ਵੇ- ਜਾ ਲਿਆ ਉਹਨੂੰ ਵੇਖ ਕੇ ਕਿੱਥੇ ਆ।
ਜਾ ਵੇਖ ਲੈ ਗੋਪੀ। ਆਹ
ਸ਼ਹਿਰ ਤੁਸੀਂ ਕਹਿਣ ਤੇ ਦਏ ਆ ਤੇ ਸ਼ਹਿਰ ਕੰਮ ਬੜਾ ਕਰਨ ਵਾਲਾ, ਤੁਹਾਨੂੰ ਪਤਾ ਭੂਆ ਜੀ ਘਰ ਆਏ ਆ, ਉਹਨਾਂ ਨੇ ਕਹਿਣਾ ਵਾ ਵੀ ਜੇ ਮੈਂ ਘਰ ਜਾਵਾਂ ਤੇ ਇਹ ਹੁਣ ਆਪ ਸ਼ਹਿਰ ਨੂੰ ਤੁਰ ਪਏ ਆ।
ਹੂੰ ਉਹ ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਭੂਆ ਨੂੰ ਮੈਂ ਕਹਿ ਦਿੰਦਾ ਵਾ, ਭੂਆ ਵਿਚਾਰੀ ਅੱਗੇ ਕਿਹੜਾ ਕੁਛ ਕਹਿਣ ਡਈ ਆ। ਭੂਆ ਨੂੰ ਮੈਂ ਜਾਂਦੇ ਜਾਂਦੇ ਕਹਿ ਦੇਣਾ ਵਾ ਵੀ ਅਸੀਂ ਸ਼ਹਿਰ ਨੂੰ ਚੱਲੇ ਆ,
ਗੱਲ ਉਹ ਨਹੀਂ ਗੀ ਹੈਗੀ, ਮੇਰਾ ਨਾ ਥੋੜਾ ਮਨ ਜਿਹਾ ਨਹੀਂ ਕਰਨ ਦਿਆ ਜਾਣ ਨੂੰ। ਕੋਈ ਨਹੀਂ, ਫੇਰ ਕਿਸੇ ਦਿਨ ਚੱਲਾਂਗੇ ਆਪਾਂ।
ਓਏ ਓਹੋ, ਮੈਂ ਜਿਹੜੀ ਗੱਲ ਕਰਨਾ ਤੂੰ ਨਾ ਕਰ ਦਿੰਨੀ ਆ। ਜੇ ਕੋਈ ਘਰ 'ਚ ਗੱਲ ਹੋਈ ਆ ਤਾਂ ਮੈਨੂੰ ਤਾਂ ਵੀ ਦੱਸ ਦੇ। ਜੇ ਕੱਲ ਮੈਂ ਤੈਨੂੰ ਪਿੰਡ ਵੱਲੋਂ ਕਿਹਾ ਤੂੰ ਤਾਂ ਨਾ ਕਰਤੀ, ਜੇ ਮੈਂ ਕੱਲ ਵੀ ਸ਼ਹਿਰ ਵੱਲੋਂ ਕਿਹਾ ਤੂੰ ਤਾਂ ਨਾ ਕਰਤੀ, ਤੇ ਅੱਜ ਜੇ ਕੁੜੀ ਵਿਚਾਰੀ ਕਹਿਣ ਡਈ ਆ ਤੂੰ ਫੇਰ ਨਾ ਕਰੀ ਜਾਣ ਡਈ ਆ। ਜੇ ਕੋਈ ਗੱਲ ਹੈਗੀ ਆ ਤੇ ਮੈਨੂੰ ਦੱਸ ਦੇ ਕਿ ਜਾਂ ਸਾਡੇ ਦੋਵਾਂ ਜੀਆਂ 'ਚ ਕੋਈ ਗੱਲ ਹੋਈ ਆ।
ਕਿਤੇ ਇਹਨਾਂ ਨੂੰ ਪਤਾ ਤਾਂ ਨਹੀਂ ਲੱਗ ਗਿਆ। ਇੱਦਾਂ ਕਰਦੀ ਆ, ਸ਼ਹਿਰ ਚਲੀ ਜਾਂਦੀ ਆ ਇਹਨਾਂ ਦੇ ਨਾਲ, ਹੋਰ ਨਾ ਹੋਵੇ ਕਿਤੇ ਹੋਰ ਹੀ ਸਿਆਪਾ ਪੈ ਜੇ।
ਰੁਪਿੰਦਰ, ਕੀ ਸੋਚਣ ਡਿਆ ਵੀ ਆ?
ਹਾਂਜੀ।
ਮੈਂ ਗੱਲ ਪੁੱਛਣ ਡਿਆ ਤੈਨੂੰ।
ਉਹ ਨਹੀਂ ਨਹੀਂ, ਆਪਾਂ ਚੱਲ ਜਾਂਦੇ ਆ, ਕੋਈ ਗੱਲ ਨਹੀਂ ਸ਼ਹਿਰ। ਸੋਚਣਾ ਦੱਸ ਮੈਂ ਕਾਹਦਾ ਵਾ।
ਮੈਂ ਤਾਂ ਤੈਨੂੰ ਇਹ ਕਹਿਣ ਡਿਆ ਵੀ ਜੇ ਕੋਈ ਗੱਲ ਹੈਗੀ ਆ ਨਾ ਮੈਨੂੰ ਦੱਸ ਦੇ।
ਉਹ ਨਹੀਂ ਬਾਬਾ, ਗੱਲ ਕੋਈ ਵੀ ਨਹੀਂ ਹੈਗੀ।
ਤੂੰ ਕੱਲ ਦੀ ਚੁੱਪ ਚੁੱਪ ਹੋਆ।
ਉਦਾਂ ਹੀ ਕਿਸੇ ਵੇਲੇ ਬੰਦੇ ਦੇ ਮਨ ਵਿੱਚ ਹੋ ਜਾਂਦਾ ਵਾ, ਦੱਸ ਗੱਲ ਕਾਹਦੀ ਹੋਣੀ ਆ, ਤੁਹਾਨੂੰ ਤਾਂ ਵਹਿਮ ਹੀ ਪੈ ਗਿਆ। ਗੱਲ ਨਹੀਂ ਗੀ ਕੋਈ ਵੀ।
ਜੇ ਸੱਚ ਪੁੱਛੇ ਨਾ ਤੇ ਮੈਨੂੰ ਭੂਆ ਵੀ ਇਹੋ ਗੱਲ ਕਹਿਣ ਡਈ ਤੇ ਰੁਪਿੰਦਰ ਨਾ ਖੁੱਲ ਕੇ ਨਿਗਾ ਕੂਣ ਡਈ ਵੀ ਤੁਹਾਡੇ ਦੋਵਾਂ ਜੀਆਂ 'ਚ ਕੋਈ ਗੱਲ ਹੋਈ ਆ।
ਪਤਾ ਨਾ ਗੱਲ ਕੀ ਆ, ਉਦਾਂ ਕਈ ਵਾਰ ਨਾ ਤੁਹਾਨੂੰ ਪਤਾ ਮਨ 'ਚ ਟੈਨਸ਼ਨ ਜੀ ਆਈ ਜਾਂਦੀ ਆ।
ਓਹੋ, ਜੇ ਕਿਸੇ ਗੱਲ ਦੀ ਟੈਨਸ਼ਨ ਵਾ ਤੇ ਮੈਨੂੰ ਦੱਸ, ਉਹਦਾ ਹੱਲ ਕਰੀਏ ਅਸੀਂ। ਜੇ ਪਿੰਡ ਜਾਣਾ ਵਾ ਤਾਂ ਵੀ ਮੈਨੂੰ ਦੱਸ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਆ, ਚਲੋ ਆਪਾਂ ਸ਼ਹਿਰ ਚੱਲਦੇ ਆ।
ਚੱਲ ਇਦਾਂ ਕਰ ਫਿਰ, ਦੋਵਾਂ ਨਿਆਣਿਆਂ ਨੂੰ ਤਿਆਰ ਕਰ ਲਾ ਤੇ ਨਿਆਣੇ ਵੀ ਨਾਲ ਹੀ ਲੈ ਜਾਂਦੇ ਆ, ਤੇ ਨਾਲੇ ਗੋਪੀ ਕਹਿਣ ਡਈ ਸੀ ਮੈਂ ਗੋਲ ਗੱਪੇ ਖਾਣੇ ਆ, ਤੇ ਨਾਲੇ ਖਵਾ ਲਿਆਵਾਂਗੇ ਇਹਨਾਂ ਨੂੰ।
ਉਹ ਭੂਆ ਜੀ ਨਾਲ ਕਰ ਲੈਂਦੇ ਆ ਸਲਾਹ ਪਹਿਲਾਂ, ਕੀ ਕਹਿੰਦੇ ਆ। ਉਹ ਵੀ ਪਿੰਡ ਜਾਣ ਵੱਲੋਂ ਡੇ ਹੀ ਕਹਿਣ।
ਉਹ ਕੋਈ ਗੱਲ ਨਹੀਂ, ਭੂਆ ਨਾਲ ਮੈਂ ਆਪੇ ਸਲਾਹ ਕਰ ਲੈਣਾ ਵਾ, ਤੇ ਤੂੰ ਨਿਆਣਿਆਂ ਨੂੰ ਤਿਆਰ ਕਰਕੇ ਤੇ ਲੈ ਆਵਾ ਬਾਹਰ। ਤੇ ਮੇਰੇ ਤੇ ਕੱਪੜੇ ਠੀਕ ਵਾ ਤੇ ਤੂੰ ਵੀ ਪਾਏ ਆ, ਤੇ ਇਹਨਾਂ ਨੂੰ ਤਿਆਰ ਕਰ ਲਾ।
ਚਲੋ ਆਜੋ, ਚਲੋ ਆਜੋ ਫਿਰ, ਕੋਈ ਨੀ।
ਆਹ ਭੂਆ ਜੀ ਖਾ ਲਿਆ ਜੀ ਰੋਟੀ ਪਾਣੀ?
ਹਾਂ, ਖਾ ਲਿਆ ਪੁੱਤ।
ਅੱਛਾ ਅੱਛਾ, ਤੇ ਆਇਆ ਫੁੱਫੜ ਜੀ ਦਾ ਫੋਨ?
ਆਹੋ ਆਇਆ ਸੀ, ਉਹ ਸਗੋਂ ਮੈਨੂੰ ਕਹਿਣ ਡੇ ਸੀ ਵੀ ਪਿੰਡ ਆ ਜਾ, ਤੇ ਜੇ ਤੇਰਾ ਟਾਈਮ ਹੈਗਾ।
ਅੱਛਾ, ਆ ਗਏ ਆ ਉਹ?
ਨਹੀਂ, ਕੱਲ ਨੂੰ ਆ ਜਾਣਾ ਵਾ। ਤੂੰ ਏਦਾਂ ਕਰ ਹਾਂ, ਜੇ ਟਾਈਮ ਹੈਗਾ ਮੈਨੂੰ ਛੱਡ ਹੀ ਆ।
ਠੀਕ ਹੈ ਠੀਕ ਹੈ। ਉਹ ਨਹੀਂ ਨਹੀਂ ਭੂਆ ਜੀ, ਅੱਜ ਕਿੱਥੇ ਟਾਈਮ ਹੈਗਾ ਵਾ, ਤੇ ਉਦਾਂ ਤੇ ਭਾਵੇਂ ਮੈਂ ਛੱਡ ਹੀ ਆਉਂਦਾ, ਤੇ ਅਸੀਂ ਨਾ ਚੱਲੇ ਆ ਸ਼ਹਿਰ ਮਾੜਾ ਜਿਹਾ।
ਹਾਂ।
ਉਹ ਨਾ ਗੋਪੀ ਡਈ ਸੀ ਕਹਿਣ ਵੀ ਮੈਨੂੰ ਟੀ-ਸ਼ਰਟਾਂ ਲਿਆ ਦਿਓ, ਤੇ ਮੈਨੂੰ ਵੀ ਅੱਜ ਛੁੱਟੀ ਆ, ਤੇ ਮੈਂ ਰੁਪਿੰਦਰ ਨੂੰ ਪੁੱਛਿਆ ਵਾ ਤੇ ਉਹ ਕਹਿਣ ਡਈ ਵੀ ਚੱਲ ਜਾਂਦੇ ਆ, ਤੇ ਤੁਸੀਂ ਵੀ ਨਾਲੇ ਘਰ ਜੇ, ਉਦਾਂ ਉਹਨੂੰ ਜਿੰਦੇ ਮਾਰ ਕੇ ਜਾਣਾ ਪੈਣਾ ਸੀ।
ਸ਼ਹਿਰ? ਅੱਛਾ। ਹਾਂ। ਚਲ ਕੋਈ ਨਹੀਂ, ਤੁਸੀਂ ਫਿਰ ਅੱਜ ਸ਼ਹਿਰ ਦਾ ਕੰਮ ਕਰ ਲਓ ਸਵੇਰੇ ਜੇ।
ਕੱਲ ਫੇਰ ਵੀ ਉਹਨਾਂ ਨੇ ਚਾਰ ਕੁ ਵਜੇ ਆਉਣਾ ਹੋਣਾ ਵਾ।
ਪਰ ਤੂੰ ਨਾ ਮੈਨੂੰ ਟਾਈਮ ਨਾਲ ਛੱਡ ਆਵੀਂ, ਤੈਨੂੰ ਪਤਾ ਤਾਂ ਹੈ ਨੇਰੀ ਰੋਜ਼ ਆ ਜਾਂਦੀ ਆ, ਘਰ ਬੜਾ ਗੰਦ ਪਿਆ ਹੋਣਾ, ਜਾ ਕੇ ਸਾਫ਼ ਸਫਾਈ ਤਾਂ ਕਰੂੰਗੀ ਮੈਂ।
ਜਾਂ ਫਿਰ ਮੈਂ ਇਦਾਂ ਕਰੂੰਗਾ ਨਾ, ਡਿਊਟੀ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਨਾ ਤੁਹਾਨੂੰ ਛੱਡ ਆਊਂਗਾ।
ਤੂੰ ਮੈਨੂੰ ਨਾਲ ਹੀ ਲੈ ਜਾਈਂ ਹਾਂ, ਤੇ ਮੈਨੂੰ ਘਰ ਲਾ ਕੇ ਤੇ ਆਪ ਤੂੰ ਡਿਊਟੀ ਆ ਜੀ।
ਚਲੋ ਠੀਕ ਹੈ, ਇਦਾਂ ਕਰ ਲਾਂਗੇ।
ਆਹੋ।
ਤੇ ਮੈਂ ਚੱਲ ਸ਼ਹਿਰੋਂ ਹੋ ਆਉਂਦੇ ਆ, ਤੇ ਨਾਲੇ ਉਹ ਕਹਿਣ ਡਈ ਵੀ ਖਾ ਪੀ ਕੇ ਆਉਣਾ ਵਾ ਕੁਛ, ਤੇ ਮੈਂ ਚੱਲ ਖਵਾਲ ਪਿਆ ਲਿਆਉਂਗਾ ਨਿਆਣਿਆਂ ਨੂੰ ਵੀ।
ਚੱਲ ਲੈ ਜਾਓ, ਨਿਆਣਿਆਂ ਨੂੰ ਚਾਅ ਹੁੰਦਾ ਜਿਹੜੇ ਸ਼ਹਿਰ ਸ਼ੂਰ ਜਾਣ ਦਾ, ਤੇ ਕੋਈ ਗੱਲ ਨਹੀਂ, ਦੋਵਾਂ ਨੂੰ ਲੈ ਜਾਓ ਨਾਲ।
ਹਾਂਜੀ। ਆਹ ਮੈਂ ਕਿਹਾ ਦੋਵਾਂ ਨੂੰ ਲੈ ਜਾਣੇ, ਗੱਡੀ ਤੇ ਚੱਲ ਜਾਂਦੇ ਆ।
ਆਹ ਏਦਾਂ ਹੀ ਕਰ ਲਓ।
ਰੁਪਿੰਦਰ ਆ ਜਾ ਫਿਰ ਗਾਂ।
ਮੰਮਾ, ਦੱਸੋ ਤੇ ਸਹੀ, ਆਪਾਂ ਕਿੱਥੇ ਚੱਲੇ ਆ?
ਨੂਰ, ਜਾਣਾ ਕਿੱਥੇ ਆ? ਆਪਾਂ ਚੱਲੇ ਆ ਸ਼ਹਿਰ, ਠੀਕ ਆ?
ਹਾਂ।
ਨਾਲੇ ਸੋਹਣੇ ਸੋਹਣੇ ਸੂਟ ਲਿਆ ਕੇ ਦਿੰਨੇ ਆ ਤੇ ਨਾਲੇ ਨਾ ਤੈਨੂੰ ਖਵਾਲ ਕੇ ਲਿਆਉਂਦੇ ਆ ਕੁਛ। ਕੀ ਖਾਣਾ ਵਾ ਤੂੰ ਦੱਸ?
ਮੈਂ ਚੋਕਲੇਟ ਖਾਣੀ ਆ।
ਚਾਕਲੇਟ ਖਾਣੀ? ਚਾਕਲੇਟ ਨਹੀਂ ਖਾਈਦੀ, ਗੰਦੀ ਹੁੰਦੀ ਆ ਉਹ। ਹੋਰ ਦੱਸ ਕੀ ਖਾਣਾ ਵਾ?
ਚੋਕਲੇਟ ਖਾਣੀ ਮੈਂ ਵਾਲੀ।
ਚਲੋ ਫਿਰ ਚਲੋ, ਪਾਪਾ ਉਡੀਕਣ ਦੇ ਹੋਣੇ ਆ ਤੇ ਚਲੋ ਚੱਲੀਏਗਾ ਹੈਂ।
ਮੰਮਾ, ਮੈਨੂੰ ਵੀ ਤਿਆਰ ਕਰ ਦੋ ਹਾਂ, ਪਾਪਾ ਕਹਿੰਦੇ ਸੀ ਤੂੰ ਵੀ ਨਾਲ ਜਾਣਾ ਵਾ।
ਗੁਰਪ੍ਰੀਤ, ਤੂੰ ਨਾ ਘਰ ਰਹਿ ਪਾ। ਪਤਾ ਨਾ ਕੀ ਆ, ਭੂਆ ਜੀ ਘਰ ਇਕੱਲੇ ਆ ਤੇ ਬਹੂ ਕਿਸੇ ਵੇਲੇ ਉਹਨਾਂ ਨੂੰ ਕਿਸੇ 'ਚ ਕੋਈ ਚੀਜ਼ ਲੱਭਦੀ ਆ ਤੇ ਕੋਈ ਨਹੀਂ ਲੱਭਦੀ, ਤੇ ਤੂੰ ਉਹਨਾਂ ਨੂੰ ਦੱਸ ਦੱਸ ਦੇਈਂ ਲਾਗੋਂ, ਠੀਕ ਆ? ਤੇਰੇ ਵਾਸਤੇ ਸੂਟ ਵੀ ਲੈ ਆਉਂਗੀ ਤੇ ਜੋ ਤੂੰ ਖਾਣਾ ਵਾ ਨਾ ਮੈਨੂੰ ਦੱਸ ਦੇ ਤੇ ਆਪਾਂ ਉਹ ਲੈ ਆਵਾਂਗੇ, ਠੀਕ ਆ? ਗੁਰਪ੍ਰੀਤ, ਪਾਪਾ ਆਪਣੇ ਨੂੰ ਇਹੋ ਕਹੀਂ ਤੂੰ ਕਿ ਮੇਰਾ ਨਾ ਮਨ ਨਹੀਂ ਕਰਨ ਦਿਆ ਜਾਣ ਨੂੰ ਤੇ ਨਾਲੇ ਮੈਂ ਤਾਂ ਘਰ ਰਹਿ ਪਈ ਆ, ਠੀਕ ਆ ਨਾ?
ਠੀਕ।
ਤੇ ਨਾਲ ਤੂੰ ਜਿਹੜੀ ਚੀਜ਼ ਖਾਣੀ ਆ ਨਾ ਮੈਂ ਉਹ ਲੈ ਆਉਂਗੀ, ਠੀਕ ਆ ਨਾ?
ਠੀਕ।
ਆਹੋ, ਤੇ ਪੁੱਤ ਹੁਣ ਘਰ ਮਗਰੋਂ ਵੀ ਤੇ ਕੋਈ ਚਾਹੀਦਾ ਹੀ ਆ, ਇਹ ਤੇ ਚੱਲ ਨਿਆਣਾ ਵਾ, ਹਨਾ?
ਹਾਂਜੀ। ਹਾਂਜੀ।
ਆਹੋ, ਚੱਲ ਫਿਰ ਨੂਰ, ਚਲੋ ਚੱਲੀਏ।
ਲੈ ਆਹ ਤੇ ਢਿਬਰੀ ਹੋ ਗਿਆ ਤਿਆਰ।
ਕਿੱਥੇ ਚੱਲਿਆ ਵਾਂ?
ਯਾਰ।
ਸ਼ਹਿਰੋਂ ਕੀ ਲਿਆਉਣਾ ਤੂੰ?
ਚਾਕਲੇਟ ਲੈਣੀ।
ਚਾਕਲੇਟ ਲੈਣੇ ਆ? ਚੱਲ ਠੀਕ ਆ।
ਚਾਕਲੇਟਾਂ ਦਾ ਸ਼ੌਕੀਨ ਆ ਬਸ।
ਤੇ ਉਹ ਗੋਪੀ ਨੂੰ ਮਾਰਨੀ ਗਾਂਹ ਆ ਚੱਲੀਏ।
ਉਹ ਗੁਰਪ੍ਰੀਤ ਕਹਿੰਦੀ ਕਿ ਮੈਂ ਨਹੀਂ ਜਾਣਾ ਹੈਗਾ ਤੇ ਨਾਲੇ ਉਹ ਕਹਿੰਦੀ ਸੀ ਚਲ ਭੂਆ ਜੀ ਘਰੇ ਹੀ ਆ ਤੇ ਮੈਂ ਘਰ ਰਹਿ ਪੈਣੀ ਆ।
ਮੈਂ ਨਹੀਂ ਜਾਣਾ ਹੈਗਾ, ਉਹ ਤੇ ਮੈਨੂੰ ਕਹਿਣ ਡਈ ਸੀ ਮੈਂ ਜਾਣਾ ਵਾ।
ਮੈਂ ਤਾਂ ਸਗੋਂ ਇਹਨੂੰ ਵੀ ਕਹਿਣ ਡਈ ਆ ਵੀ ਤੂੰ ਦੀਦੀ ਦੇ ਲਾਗੇ ਰਹਿ ਪਾ।
ਆਹੋ।
ਤੇ ਇਹ ਜਿੱਦ ਕਰੀ ਜਾਂਦਾ ਵਾ, ਤੁਹਾਨੂੰ ਪਤਾ ਨਿਆਣਾ ਆ ਫਿਰ।
ਚੱਲ ਵੇਖ ਲੈ ਫਿਰ।
ਚੱਲ ਕੋਈ ਨਹੀਂ, ਜੇ ਉਹ ਕਹਿੰਦੀ ਮੈਂ ਘਰ ਰਹਿਣਾ ਵਾ ਤੇ ਰਹਿਣ ਦੋ, ਮੈਂ ਘਰੇ ਹੀ ਆ।
ਨਹੀਂ, ਆਪ ਹੀ ਮੈਨੂੰ ਕਹਿਣ ਡਈ ਵੀ ਮੈਂ ਜਾਣਾ ਵਾ ਤੇ ਮੈਂ ਕਿਹਾ ਚੱਲ ਦੋਵਾਂ ਨੂੰ ਲੈ ਜੰਨੇ ਆ।
ਚਲੋ ਕੋਈ ਨਹੀਂ, ਖਾਣ ਨੂੰ ਉਹਦੇ ਵਾਸਤੇ ਲੈ ਆਵਾਂਗੇ ਤੇ ਨਾਲੇ ਜਿਹੜੇ ਕੱਪੜੇ ਕਹਿੰਦੀ ਉਹ ਲੈ ਆਵਾਂਗੇ ਉਹਦੇ ਵਾਸਤੇ।
ਚੱਲ ਨਾਲ ਜਾਂਦੀ ਤਾਂ ਆਪਣੇ ਪਸੰਦ ਦੇ ਲੈ ਲੈਂਦੀ।
ਚੱਲ ਮਰਜ਼ੀ ਉਹਦੀ ਫਿਰ, ਨਹੀਂ ਜਾਣਾ ਉਹਨੇ ਤੇ ਚੱਲੀਏ ਫਿਰ ਆਪਾਂ।
ਤੂੰ ਵੀ ਘਰੇ ਰਹਿ ਪਾ ਨੂਰ, ਨਹੀਂ ਤੇ ਚੱਲ ਫਿਰ ਚੱਲ, ਚਲੋ ਚੱਲੀਏ।
ਨਹੀਂ।
ਪੁੱਛ ਲੈਣਾ ਸੀ ਉਹਨੂੰ ਹੁਣ ਕੀ ਖਾਣਾ ਉਹਨੇ।
ਉਹ ਮੈਨੂੰ ਕਹਿਣ ਡਈ ਗੋਲ ਗੱਪੇ ਖਾਣੇ ਆ ਤੇ ਉਹ ਫਿਰ ਲੈ ਆਵਾਂਗੇ।
ਚੱਲ ਲੈ ਆਇਓ ਫਿਰ ਉਹਦੇ ਵਾਸਤੇ।
ਆਹੋ, ਚੱਲ ਤੁਸੀਂ ਰੱਖਿਓ ਖਿਆਲ, ਅਸੀਂ ਆਏ ਨਾ ਘੰਟੇ ਕੁ ਤੱਕ।
ਕੋਈ ਨਹੀਂ, ਮੈਂ ਘਰੇ ਹੀ ਆ, ਧਿਆਨ ਰੱਖੂੰਗੀ। ਮੈਨੂੰ ਇਹਦੀ ਕੋਈ ਸਮਝ ਨਹੀਂ ਲੱਗੀ। ਲਵਲੀ ਕਹਿਣ ਡਿਆ ਵੀ ਗੋਪੀ ਕਹਿਣ ਡਈ ਮੈਂ ਨਾਲ ਜਾਣਾ ਵਾਂ, ਨਾਲੇ ਮੈਂ ਕੱਪੜੇ ਲਿਆਉਣੇ ਆ, ਨਾਲੇ ਗੋਲ ਗੱਪੇ ਖਾ ਕੇ ਆਉਣੇ ਆ। ਇਹ ਕਹਿਣ ਡਈ ਆ ਵੀ ਉਹ ਕਹਿੰਦੀ ਮੈਂ ਜਾਣਾ ਨਹੀਂਗਾ। ਪਤਾ ਨਹੀਂ ਵੀ ਸੱਚ ਬੋਲਦੀ ਆ ਕਿ ਝੂਠ ਬੋਲਦੀ ਆ, ਇਹਦੇ ਮਨ ਵਿੱਚ ਕੀ ਚੱਲਣ ਡਿਆ ਵਾ। ਹੁਣ ਮੈਨੂੰ ਕਿੱਦਾਂ ਪਤਾ ਲੱਗੂਗਾ? ਕੁੜੀ ਨੂੰ ਨਾ ਪੁੱਛਾਂ ਵੀ ਤੈਨੂੰ ਮਾਂ ਤੇਰੀ ਨੇ ਕਿਹਾ ਸੀ ਵੀ ਤਿਆਰ ਹੋ ਚੱਲ ਮੇਰੇ ਨਾਲ, ਉਹਦੇ ਕੋਲ ਪਤਾ ਲੱਗਣਾ ਵਾ। ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਇਹ ਤੇ ਹੁਣ ਯਕੀਨ ਕਰਾਂ ਕਿ ਸ਼ੱਕ ਕਰਾਂ। ਚੱਲ ਮੈਂ ਤਾਂ ਚਲੀ ਜਾਣਾ ਅੱਜ, ਆਪੇ ਕਰਦੇ ਰਹਿਣ ਜੋ ਕਰਨਾ ਵਾ, ਪਰ ਗੱਲ ਕੋਈ ਵਿੱਚ ਲੱਗਦੀ ਆ ਮੈਨੂੰ।